ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਨਿਕੇਸ਼ ਸ਼ਰਮਾ। ਤਾਂ ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਕਾਰਨ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਵੀ ਪਾਣੀ ਆਇਆ ਹੋਇਆ ਹੈ। ਪਹਿਲਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਟਰੱਕ ਹੈ ਇੱਕਦਮ, ਪਹਿਲਾਂ ਤਾਂ ਲੋਕਾਂ ਦੇ ਦੱਸਣ ਮੁਤਾਬਿਕ ਪਾਣੀ ਆ ਜਾਂਦਾ ਹੈ ਤੇ ਟਰੱਕ ਹੈ ਜਿਹੜਾ ਇਹ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਹਾਦਸਾਗ੍ਰਸਤ ਹੀ ਹੋਇਆ ਪਿਆ ਹੈ, ਇੱਕ ਸਾਈਡ ਨੂੰ ਜਿਹੜਾ ਕਿ ਟਰੱਕ ਰੁੜਿਆ ਹੋਇਆ ਹੈ। ਤਾਂ ਇਸ ਦੇ ਵਿੱਚ ਪਹਿਲਾਂ ਤੁਹਾਨੂੰ ਦੱਸ ਦਈਏ, ਕੋਈ ਫਿਲਹਾਲ ਕਿਸੇ ਤਰ੍ਹਾਂ ਦਾ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਇਆ। ਤਾਂ ਮੈਂ ਬਾਰ-ਬਾਰ ਪਹਿਲਾਂ ਵੀ ਜਦੋਂ ਚੋਅ ਦੇ ਵਿੱਚ ਪਾਣੀ ਆਇਆ ਸੀ ਤਾਂ ਅਦਾਰਾ HOSHIARPUR NEWS ਵੱਲੋਂ ਬਾਰ-ਬਾਰ ਲੋਕਾਂ ਨੂੰ ਸਾਵਧਾਨ ਕੀਤਾ ਜਾਂਦਾ ਸੀ ਕਿ ਇਸ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਹਾਦਸਾ ਹੈ ਜਿਹੜਾ ਕਿ ਇੱਥੇ ਵਾਪਰ ਸਕਦਾ ਹੈ। ਤਾਂ ਹੁਣ ਵੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਹਿਮਾਚਲ ਬਾਰਿਸ਼ ਦੇ ਕਾਰਨ ਹੁਸ਼ਿਆਰਪੁਰ ਦੇ ਭੰਗੀ ਚੋਅ 'ਚ ਇੱਕਦਮ ਪਾਣੀ ਆ ਜਾਂਦਾ ਹੈ। ਤਾਂ ਜਦੋਂ ਟਰੱਕ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਆਫ ਬੈਲੈਂਸ ਹੋ ਕੇ ਜਿਹੜਾ ਕਿ ਉਹ ਚੋਅ ਦੇ ਰਸਤੇ ਤੋਂ ਜਿਹੜਾ ਕਿ ਥੱਲੇ ਉਤਰਿਆ ਹੋਇਆ। ਤਾਂ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਲਾਈਵ ਜਿਹੜੀਆਂ ਕਿ ਦਿਖਾ ਰਹੇ ਹਾਂ। ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੈ। ਤਾਂ ਹੁਸ਼ਿਆਰਪੁਰ ਭੰਗੀ ਚੋਅ ਦਾ ਰਸਤਾ ਹੈ ਜਿਹੜਾ, ਉੱਥੇ ਤੁਸੀਂ ਦੇਖ ਸਕਦੇ ਹੋ ਟਰੱਕ ਜਿਹੜਾ ਕਿ ਹਾਦਸਾਗ੍ਰਸਤ ਹੀ ਹੋਇਆ ਪਿਆ ਹੈ, ਵਿੱਚ ਪਾਣੀ ਦੇ ਜਿਹੜਾ ਕਿ ਆਫ ਸਾਈਡ ਨੂੰ ਹੋਇਆ ਪਿਆ ਹੈ। ਜਿਹੜਾ ਰਸਤਾ ਜਾਂਦਾ ਹੈ ਉੱਥੋਂ ਜਿਹੜਾ ਕਿ ਟੇਢਾ ਕਰਕੇ, ਹਾਲਾਂਕਿ ਇਹ ਟਰੱਕ ਪਲਟ ਵੀ ਸਕਦਾ ਸੀ, ਪਰੰਤੂ ਇਸ ਦੇ ਵਿੱਚ ਫਿਲਹਾਲ ਤੁਹਾਨੂੰ ਦੱਸ ਦਈਏ ਕਿਸੇ ਤਰ੍ਹਾਂ ਦਾ ਕੋਈ ਵੀ ਬੰਦੇ ਦਾ ਜਿਹੜਾ ਕਿ ਨੁਕਸਾਨ ਨਹੀਂ ਹੋਇਆ ਹੈ। ਤਾਂ ਉਧਰਲੇ ਲੋਕ ਵੀ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਹੱਲੇ ਸਮਝਦਾਰੀ ਵਰਤੀ ਜਾ ਰਹੀ ਹੈ ਜ਼ਰੂਰ, ਕਿਉਂਕਿ ਟਰੱਕ ਨੂੰ ਫਸਿਆ ਦੇਖ ਕੇ ਲੋਕ ਵੀ ਜਿਹੜੇ ਕਿ ਹੁਣ ਬਿਲਕੁਲ ਵੀ ਪਾਰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਤਾਂ ਜੇਕਰ ਇਸ ਟਰੱਕ ਡਰਾਈਵਰ ਦੀ ਵੀ ਜੇਕਰ ਗੱਲ ਕਰੀਏ ਤਾਂ ਪਾਣੀ ਜਿਹੜਾ ਕਿ ਇੱਕਦਮ ਆ ਗਿਆ ਹੋਵੇਗਾ, ਅਸੀਂ ਮੰਨਦੇ ਹਾਂ, ਪਰ ਪਾਣੀ ਦੇ ਨਾਲ ਜਿਹੜਾ ਕਿ ਖੇਲ ਕਰਨ ਦੀ ਕੋਸ਼ਿਸ਼ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਅਸੀਂ ਦੇਖਦੇ ਹਾਂ ਕਿ ਪਾਣੀ ਆਪਣਾ ਰਸਤਾ ਕਦੇ ਨਹੀਂ ਛੱਡਦਾ। ਇਸ ਲਈ ਸਾਨੂੰ ਇਸ ਤਰ੍ਹਾਂ ਦੇ ਰਿਸਕੀ ਜਿਹੜੇ ਕਿ ਕੰਮ ਨਹੀਂ ਕਰਨੇ ਚਾਹੀਦੇ। ਤਾਂ ਹੁਣ ਵੀ ਦੇਖ ਸਕਦੇ ਹੋ ਤੁਸੀਂ ਗੱਭੇ ਜਿਹੜਾ ਕਿ ਇਹ ਟਰੱਕ ਫਸਿਆ ਹੋਇਆ ਹੈ। ਜੇਕਰ ਪਾਣੀ ਹੋਰ ਤੇਜ਼ ਹੋ ਜਾਂਦਾ ਹੈ ਤਾਂ ਇਹ ਉਧਰ ਨੂੰ ਪਲਟ ਵੀ ਸਕਦਾ ਹੈ ਜਾਂ ਅੱਗੇ ਰੁੜ ਵੀ ਸਕਦਾ ਹੈ। ਤੇ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਪੁਲ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ। ਉਧਰਲੇ ਲੋਕ ਨੇ ਜਿਹੜੇ ਉਧਰ ਨੇ, ਤਾਂ ਹੁਣ ਉਹ ਵੀ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਉਹ ਦੇਖ ਲਓ ਬੱਚਾ ਸਾਈਕਲ ਦੇ ਵਿੱਚ ਹੈ, ਲੋਕੀ ਵੀ ਉੱਥੇ ਖੜੇ ਨੇ ਪਰ ਕੋਈ ਉਹਨੂੰ ਰੋਕ ਨਹੀਂ ਰਿਹਾ। ਕਿਉਂ? ਤੁਹਾਡਾ ਬੱਚਾ ਨਹੀਂ ਹੈਗਾ ਤਾਂ ਤੁਸੀਂ ਰੋਕ ਵੀ ਨਹੀਂ ਸਕਦੇ ਉਹਨਾਂ ਨੂੰ। ਤਸਵੀਰਾਂ ਤੁਹਾਨੂੰ ਫੇਰ ਇੱਕ ਐਗਜ਼ਾਮਪਲ ਦੇ ਤੌਰ ਤੇ ਹੀ ਦਿਖਾ ਰਹੇ ਪਏ ਆ।
ਪਹਿਲਾਂ ਵੀ ਕਿੰਨੀ ਵਾਰੀ ਅਦਾਰਾ ਹੁਸ਼ਿਆਰਪੁਰ ਨਿਊਜ਼ ਦੇ ਵੱਲੋਂ ਇਹ ਜਿਹੜੀ ਕਿ ਖਬਰ ਪ੍ਰਕਾਸ਼ਿਤ ਕੀਤੀ ਗਈ ਸੀਗੀ। ਜਦੋਂ ਜਦੋਂ ਵੀ ਚੋਅ 'ਚ ਪਾਣੀ ਆਂਦਾ ਹੈ, ਲੋਕਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਖਬਰਾਂ ਦੇ ਥਰੂ, ਜਾਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਹੁੰਦੇ ਨੇ। ਪਰ ਅੱਜ ਦੀ ਗੱਲ ਕਰੀਏ ਤਾਂ ਫਿਲਹਾਲ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਨਹੀਂ ਹੈਗੇ। ਲੋਕੀ ਜ਼ਰੂਰ ਮੌਜੂਦ ਨੇ, ਪਰ ਸਾਈਕਲ ਦੀ ਜਿਹੜੀ ਕਿ ਤਸਵੀਰ ਦੇਖ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਬੱਚਾ ਜਿਹੜਾ ਕਿ ਸਾਈਕਲ ਉੱਥੇ ਚਲਾ ਰਿਹਾ ਹੈ। ਤਾਂ ਜੇਕਰ ਪਾਣੀ ਇੱਕਦਮ ਤੇਜ਼ ਆ ਜਾਂਦਾ ਹੈ ਤਾਂ ਬੱਚਾ ਜਿਹੜਾ ਕਿ ਅੱਗੇ ਰੁੜ੍ਹ ਵੀ ਸਕਦਾ ਹੈ। ਪਰ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਨਿਆਣੇ ਤਾਂ ਚਲੋ ਅਸੀਂ ਕਹਿੰਦੇ ਆ ਮਾਸੂਮ ਹੁੰਦੇ ਨੇ, ਪਰੰਤੂ ਲੋਕਾਂ ਨੂੰ ਜਿਹੜਾ ਕਿ ਇਸ ਦਾ ਉਹਨਾਂ ਨੂੰ ਜ਼ਰੂਰ ਵਾਰਨਿੰਗ ਦੇਣੀ ਚਾਹੀਦੀ ਹੈਗੀ ਆ ਕਿ ਜਿਹੜੇ ਕਿ ਬੱਚੇ ਨੇ ਸਾਈਕਲ ਲੈ ਕੇ ਬਿਲਕੁਲ ਨਾ। ਹੁਣ ਇੱਕ ਹੋਰ ਆ ਰਿਹਾ ਹੈ ਆਦਮੀ, ਉਹ ਵੀ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨੂੰ ਪਤਾ ਨਹੀਂ ਕੀ ਜਿਹੜੇ ਕਿ ਲੋਕ ਨੇ ਆਪਣੇ ਆਪ ਨੂੰ ਦਲੇਰ ਸਾਬਤ ਕਰਨਾ ਚਾਹੁੰਦੇ ਨੇ ਜਾਂ ਇੱਕ ਮੂਰਖਤਾ ਭਰੀ ਹੋਈ ਜਿਹੜੀ ਕਿ ਗੱਲਬਾਤ ਮੈਂ ਕਹਿ ਸਕਦਾ ਹਾਂ ਕਿ ਮੂਰਖਤਾ ਹੀ ਜਿਹੜੀ ਕਿ ਲੋਕਾਂ ਵੱਲੋਂ ਵੀ ਕਿਤੇ ਨਾ ਕਿਤੇ ਦਿਖਾਈ ਜਾ ਰਹੀ ਹੈ। ਤਾਂ ਲੋਕ ਵੀ ਜਿਹੜੇ ਕਿ ਇੱਥੇ ਮੌਜੂਦ ਹੈਗੇ ਨੇ, ਹੋਰ ਵੀ ਜਿਹੜੇ ਕਿ ਕਾਫੀ ਲੋਕ ਇੱਥੇ ਖੜੇ ਨੇ, ਤਾਂ ਹਾਲਾਂਕਿ ਚੋਅ ਦਾ ਪਾਣੀ ਦੇਖਣ ਹੀ ਆਏ ਹੋਏ ਨੇ। ਇੱਧਰਲੇ ਪਾਸੇ ਵੀ ਜਿਹੜੇ ਕਿ ਲੋਕ ਮੌਜੂਦ ਨੇ, ਤਾਂ ਪੁਲ ਦੇ ਉੱਧਰਲੇ ਪਾਸੇ ਵੀ, ਜਿਹੜੇ ਕਿ ਰਸਤੇ ਦੇ ਉੱਧਰਲੇ ਪਾਸੇ ਵੀ ਲੋਕ ਮੌਜੂਦ ਨੇ। ਫੇਰ ਇੱਕ ਵਿਅਕਤੀ ਦੇ ਵੱਲੋਂ ਦੇਖੋ, ਜੇਕਰ ਇਹ ਟਰੱਕ ਆਫ ਬੈਲੈਂਸ ਹੋ ਸਕਦਾ ਹੈ ਪਾਣੀ ਦੇ ਵਹਾਅ ਦੇ ਨਾਲ, ਤਾਂ ਇਹ ਲੋਕ ਨੇ ਜਿਹੜੇ ਇਹ ਕਿਉਂ ਨਹੀਂ ਸਮਝ ਰਹੇ ਪਏ? ਕਿਉਂ ਨਹੀਂ ਇਹਨਾਂ ਵੱਲੋਂ ਕਿਉਂ ਆਪਣੀ ਜਾਨ ਜੋਖਮ 'ਚ ਪਾਈ ਜਾ ਰਹੀ ਹੈ? ਹਾਲਾਂਕਿ ਮੈਂ ਮੰਨਦਾ ਪਾਣੀ ਅੱਗਿਓਂ ਜਿਹੜਾ ਕਿ ਥੋੜਾ ਹੌਲੀ ਹੈ, ਪਰੰਤੂ ਜੇ ਇੱਥੋਂ ਰੁੜ੍ਹ ਜਾਵੇ ਤਾਂ ਵੱਟੇ ਜਿਹੜੇ ਕਿ ਉੱਥੇ ਪਏ ਹੋਏ ਨੇ, ਵੱਡੇ ਵੱਡੇ ਪੱਥਰ ਪਏ ਹੋਏ ਨੇ, ਉਹਨਾਂ ਦੇ ਵਿੱਚ ਹੀ ਇਹਨਾਂ ਦਾ ਜੇਕਰ ਸਿਰ ਵੱਜ ਜਾਵੇ ਤਾਂ ਕਿੰਨਾ ਵੱਡਾ ਜਿਹੜਾ ਕਿ ਹਾਦਸਾ ਇੱਥੇ ਵਾਪਰ ਸਕਦਾ ਹੈ। ਸੱਟ ਚੋਟ ਉਹਨਾਂ ਦੇ ਉਹ ਤਾਂ ਲੱਗੇਗੀ ਹੋਈ, ਪਰ ਫਿਰ ਵੀ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਦਾ ਵਜ਼ਨ ਇਹਨਾਂ ਵੱਲੋਂ ਟਰੱਕ ਤੋਂ ਵੀ ਜ਼ਿਆਦਾ ਸਮਝਿਆ ਜਾ ਰਿਹਾ ਕਿ ਜੇਕਰ ਟਰੱਕ ਆਫ ਬੈਲੈਂਸ ਹੋ ਕੇ ਰੋਡ ਤੋਂ ਥੱਲੇ ਜਾ ਸਕਦਾ ਹੈ ਤਾਂ ਲੋਕ ਫੇਰ ਦੇਖੋ ਉਹਨਾਂ ਵੱਲੋਂ ਪੂਰਾ ਪਾਰ ਕਰਕੇ ਆਇਆ ਜਾ ਰਿਹਾ ਹੈ। ਉੱਥੇ ਵਹੀਕਲਾਂ ਵਾਲੇ ਲੋਕ ਖੜੇ ਪਏ ਨੇ, ਪਰੰਤੂ ਇਹਨਾਂ ਨੂੰ ਮੈਂ ਜੇਕਰ ਗੱਲ ਕਰਾਂ ਤਾਂ ਕੋਈ ਆਪਣੀ ਜਾਨ ਦੀ ਫਿਕਰ ਨਹੀਂ ਹੈਗੀ। ਖਰੇ ਕਾਫੀ ਕੁਛ ਕਿਹਾ ਵੀ ਗਿਆ ਹੈ, ਬਾਰ-ਬਾਰ ਵਾਰਨਿੰਗ ਦਿੱਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ, ਅਦਾਰਾ ਹੁਸ਼ਿਆਰਪੁਰ ਨਿਊਜ਼ ਦੇ ਵੱਲੋਂ ਵੀ ਇੱਥੇ ਆ ਕੇ ਬਾਰ-ਬਾਰ ਜਦੋਂ ਪਾਣੀ ਆਂਦਾ ਹੈ ਲੋਕਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਇੱਕ ਮੈਸੇਜ ਜ਼ਰੂਰ ਦਿੱਤਾ ਜਾਂਦਾ ਹੈ ਕਿ ਰਿਸਕ ਨਾ ਲਓ, ਕਿਉਂਕਿ ਜਾਨ ਸਾਰਿਆਂ ਦੀ ਬਹੁਤ ਕੀਮਤੀ ਹੈ।
ਬੰਦਾ ਇੱਧਰ ਪਾਰ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ।
ਜਦੋਂ ਜ਼ਰੂਰ ਰਿਸਕ ਨਾ ਲਓ, ਕਿਉਂਕਿ ਜਿਹੜੀ ਕਿ ਜਾਨ ਹੈ ਸਾਡੀ ਸਾਰਿਆਂ ਦੀ ਬਹੁਤ ਕੀਮਤੀ ਹੈ। ਤਾਂ ਹੁਣ ਜਦੋਂ ਇਹ ਬੰਦਾ ਇੱਧਰ ਆਵੇਗਾ, ਇਹਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿ ਕਿਹੜਾ ਜਿਹੜਾ ਕਿ ਸੁਪਰਮੈਨ ਇਹਨਾਂ ਦੇ ਵਿੱਚ ਆਇਆ ਹੋਇਆ ਹੈ ਜਾਂ ਕਿਹੜੇ ਆਪਣੇ ਆਪ ਨੂੰ ਐਕਸ਼ਨ ਹੀਰੋ ਇਹ ਦੱਸਣਾ ਚਾਹ ਰਹੇ ਨੇ, ਮਿਥੁਨ ਦਾ ਇੱਥੇ ਬਣੇ ਪਏ ਨੇ। ਤਾਂ ਜੇਕਰ ਇਹ ਰੁੜ੍ਹ ਜਾਂਦੇ ਨੇ ਤਾਂ ਬਿਪਤਾ ਕਿਹਨੂੰ ਪਵੇਗੀ? ਉਹ ਤਾਂ ਪ੍ਰਸ਼ਾਸਨ ਨੂੰ ਪਵੇਗੀ ਜੀ। ਤਾਂ ਲੋਕ ਵੀ ਜਿਹੜੇ ਕਿ ਕਹਿਣਗੇ ਕਿ ਹਾਂਜੀ ਪ੍ਰਸ਼ਾਸਨ ਨਹੀਂ ਇੱਥੇ ਮੌਜੂਦ ਸੀਗਾ, ਪਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਹਰ ਜਗ੍ਹਾ ਉਹ ਤੁਹਾਨੂੰ ਨਹੀਂ ਆ ਕੇ ਸਮਝਾਣਗੇ, ਕਿਤੇ ਕਿਤੇ ਤੁਹਾਡੇ ਆਪਣੇ ਦਿਮਾਗ ਦੀ ਵੀ ਬੱਤੀ ਜ਼ਰੂਰ ਚੱਲਣੀ ਚਾਹੀਦੀ ਹੈ। ਤਾਂ ਇਹ ਵੀ ਜਿਹੜੇ ਕਿ ਭਾਈ ਸਾਹਿਬ ਨੇ ਹੁਣ ਆ ਚੁੱਕੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਜਿਹੜਾ ਕਿ ਬੜਾ ਰਿਸਕੀ ਕੰਮ ਜਿਹੜਾ ਕਿ ਕਰਕੇ ਆਏ ਨੇ। ਤਾਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਕਿ ਹੱਸ ਰਹੇ ਨੇ, ਦਲੇਰੀ ਵਾਲਾ ਕੰਮ ਕੀਤਾ ਹੈ। ਹਾਂਜੀ ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ ਜੀ?
ਬੈਜਨਾਥ ਯਾਦਵ ਜੀ।
ਜੀ ਸਰ, ਤੁਸੀਂ ਦੇਖ ਰਹੇ ਹੋ ਪਾਣੀ ਆਇਆ ਹੋਇਆ ਹੈ। ਤੁਹਾਨੂੰ ਦੇਖ ਕੇ ਹੋਰ ਲੋਕੀ ਕਿੰਨੇ ਕ੍ਰਾਸ ਕਰਨ ਦੀ ਕੋਸ਼ਿਸ਼ ਕਰਨਗੇ। ਤੁਸੀਂ ਤਾਂ ਚਲੋ ਰੱਬ ਦੇ ਆਸਰੇ ਪੁੱਜ ਗਏ, ਜੇ ਕੋਈ ਰੁੜ ਜਾਵੇ ਫੇਰ ਕੀ ਹੋਵੇਗਾ?
ਨਹੀਂ, ਪਾਣੀ ਤੇ ਤੇਜ਼ ਬਹਾਅ ਹੈਗੇ।
ਨਹੀਂ, ਪਾਣੀ ਦਾ ਤੇਜ਼ ਵਹਾਅ ਆ, ਮੈਂ ਮੰਨਦਾ ਵਾਂ। ਤੁਸੀਂ ਟਰੱਕ ਰੋੜ ਸਕਦਾ ਤੇ ਤੁਸੀਂ ਕਿਹੜੇ ਸੁਪਰਮੈਨ ਹੋ ਜੀ?
ਨਹੀਂ, ਉਹਨਾਂ ਨੂੰ ਨਹੀਂ ਪਤਾ, ਸਾਨੂੰ ਜਾਣਕਾਰੀ ਸੀ ਤਾਂ ਕਰਕੇ ਅਸੀਂ ਆਰਾਮ ਨਾਲ ਆ ਗਏ।
ਨਹੀਂ ਨਾ ਕਰਨੀ ਚਾਹੀਦੀ ਤੁਹਾਨੂੰ ਅਜਿਹੀ ਵੀ ਐਕਟੀਵਿਟੀ।
ਨਹੀਂ, ਉਹ ਤਾਂ ਨਹੀਂ ਕਰਨੀ ਚਾਹੀਦੀ।
ਤੁਸੀਂ ਦੇਖੋ ਨਿਆਣੇ ਵੀ ਆ ਉੱਤੋਂ, ਤੁਹਾਨੂੰ ਦੇਖ ਕੇ ਕੋਈ ਓਦਾਂ ਨਿਆਣਾ ਪਾਰ ਕਰਨ ਦੀ ਕੋਸ਼ਿਸ਼ ਕਰ ਲਵੇ ਤੇ ਕੋਈ ਹਾਦਸਾ ਵਾਪਰ ਜਾਵੇ, ਉਹਦਾ ਜ਼ਿੰਮੇਵਾਰ ਕੌਣ ਹੋਵੇਗਾ?
ਨਹੀਂ, ਜ਼ਿੰਮੇਵਾਰ ਤਾਂ ਚਲੋ ਜੋ ਟੱਪਦਾ ਉਹਦੇ ਵੀ ਹੁੰਦੀ ਹੈ, ਪਰ ਬਾਕੀ ਸਾਰਿਆਂ ਨੂੰ ਕਹਿਣਾ ਹੁੰਦਾ ਹੈ।
ਨਹੀਂ, ਮਤਲਬ ਆਪਣੀ ਗਲਤੀ ਤੁਸੀਂ ਮੰਨਦੇ ਹੋ?
ਮੰਨਣਾ ਹੀ ਪੈਣਾ, ਜਦੋਂ ਇੰਨੀ ਦੁਨੀਆ ਖੜੇ ਹੈ ਤਾਂ ਮੰਨਣਾ ਹੀ।
ਤੇ ਤੁਸੀਂ ਕਿਉਂ ਕਰਦੇ ਹੋ? ਕਿ ਮਤਲਬ ਘਰ ਦੇ ਹੈ ਨਹੀਂ, ਘਰਦਿਆਂ ਨੂੰ ਫਿਕਰ ਆ ਨਾ ਤੁਹਾਡਾ, ਤੁਸੀਂ ਘਰ ਸਹੀ ਸਲਾਮਤ ਪਹੁੰਚੋਗੇ, ਤਾਂ ਇਦਾਂ ਦੇ ਰਿਸਕ ਕਿਉਂ ਲੈਣੇ?
ਨਹੀਂ, ਸਾਰੇ ਫਿਕਰ, ਸਾਰੇ ਫਿਕਰ।
ਟਰੱਕ ਜੇਕਰ ਰੁੜ ਸਕਦਾ ਵਾ, ਉਹ ਆਫ ਬੈਲੈਂਸ ਹੋ ਕੇ ਰੋਡ ਤੇ, ਤੁਸੀਂ ਨਹੀਂ ਰੁੜ ਸਕਦੇ? ਤੁਸੀਂ ਸੁਪਰਮੈਨ ਹੋ ਜੀ?
ਰੋੜ ਸਕਦੇ ਆ।
ਤਾਂ ਫਿਰ ਕਿਉਂ ਜਿਹੜੀਆਂ ਕਿ ਇਦਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ?
ਉਹ ਕਰਨਾ ਹੋ ਜਾਂਦਾ ਕਈ ਵੇਲੇ।
ਚਲੋ ਇਹ ਵਿਅਕਤੀ ਹੈ ਜਿਹੜਾ, ਕਿਉਂਕਿ ਹਾਲਾਂਕਿ ਐਡਾ ਵੱਡਾ ਜਿਹੜਾ ਕਿ ਮੰਜ਼ਰ ਪਾਰ ਕਰਕੇ ਆਏ ਨੇ ਤਾਂ ਸਮਾਈਲ ਉਹਨਾਂ ਦੇ ਮੂੰਹ ਤੇ ਹੈ। ਕਾਫੀ ਬਹਾਦਰੀ ਦਾ ਜਿਹੜਾ ਕਿ ਕੰਮ ਉਹਨਾਂ ਵੱਲੋਂ ਕੀਤਾ ਗਿਆ ਹੈ। ਤਾਂ ਫੇਰ ਇੱਕ ਵਾਰੀ ਤੁਹਾਨੂੰ ਦੱਸ ਦਈਏ, ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੋਈ ਹੈ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਹੈ। ਤਾਂ ਤਸਵੀਰਾਂ ਉੱਥੇ ਦੀਆਂ ਤੁਹਾਨੂੰ LIVE ਦਿਖਾ ਰਹੇ ਪਏ ਆ। ਬੱਚੇ ਵੀ ਜਿਹੜੇ ਕਿ ਇੱਥੇ ਮੌਜੂਦ ਨੇ, ਤਾਂ ਉਹ ਵੀ ਜਿਹੜੀ ਕਿ ਗੱਲਬਾਤ ਉਹਨਾਂ ਦੇ ਨਾਲ ਵੀ ਜਿਹੜੀ ਕਿ ਪਾਰ ਕਰਕੇ ਆ ਰਹੇ ਸੀਗੇ ਲੋਕ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹ ਭਾਈ ਸਾਹਿਬ ਜਿਹੜੇ ਸੀਗੇ ਉਹ ਵੀ ਆਪਣੀ ਗਲਤੀ ਨੂੰ ਮੰਨ ਰਹੇ ਨੇ। ਤਾਂ ਉਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਕਿ, ਹਾਲਾਂਕਿ ਅੱਜ ਜਿਹੜਾ ਕਿ ਲੋਕਾਂ ਵੱਲੋਂ ਵੀ ਕਿਤੇ ਨਾ ਕਿਤੇ ਸਮਝਦਾਰੀ ਦਿਖਾਈ ਜਾ ਰਹੀ ਹੈ। ਇੱਕ ਅੱਧੇ ਅੰਕਲ ਸੀਗੇ ਜਿਹੜੇ ਪਾਰ ਕਰਕੇ ਆ ਗਏ ਨੇ, ਪਰੰਤੂ ਉਹਨਾਂ ਤੋਂ ਬਾਅਦ ਹੁਣ ਕੋਈ ਵੀ ਜਿਹੜੀ ਕਿ ਅਜਿਹੀ ਕਹਿ ਲਈਏ ਮੂਰਖਤਾ ਭਰੀ ਐਕਟੀਵਿਟੀ ਇੱਥੇ ਨਹੀਂ ਹੋ ਪਾ ਰਹੀ ਹੈਗੀ ਹੈ। ਤਾਂ ਅਸੀਂ ਵੀ ਬਾਰ-ਬਾਰ ਇਹੀ ਅਪੀਲ ਕਰਦੇ ਹਾਂ, ਅਸੀਂ ਵੀ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਜਾਨ ਨੂੰ ਜਿਹੜਾ ਕਿ ਜੋਖਮ ਦੇ ਵਿੱਚ ਨਾ ਪਾਇਆ ਜਾਵੇ। ਹਾਲਾਂਕਿ ਇੱਧਰ ਪਾਣੀ ਆਇਆ ਹੋਇਆ ਹੈ, ਤਾਂ ਜੇਕਰ ਅਸੀਂ ਦੂਸਰੇ ਰਸਤੇ ਦੀ ਗੱਲ ਕਰੀਏ ਤਾਂ ਦੂਸਰੇ ਰਸਤੇ ਤੋਂ ਅਸੀਂ ਘੁੰਮ ਕੇ ਆਪਣੀ ਮੰਜ਼ਿਲ ਵੱਲ ਜਾ ਸਕਦੇ ਹਾਂ। ਤਾਂ ਇੱਥੋਂ ਦੀ ਜਿਹੜਾ ਕਿ ਨਿਕਲ ਕੇ ਰਿਸਕ ਦੇ ਵਿੱਚ ਨਾ ਪਾਇਆ ਜਾਵੇ, ਕਿਉਂਕਿ ਬਾਰ-ਬਾਰ ਫੋਨਾਂ ਤੇ ਵੀ ਮੈਸੇਜ ਆ ਰਹੇ ਸੀਗੇ, ਮੈਸੇਜ ਅਲਰਟ ਕੀਤੇ ਜਾ ਰਹੇ ਸੀ ਵਿਭਾਗ ਦੇ ਵੱਲੋਂ ਵੀ ਕਿ ਹਿਮਾਚਲ ਦੇ ਵਿੱਚ ਤੇ ਹੁਸ਼ਿਆਰਪੁਰ ਦੇ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਸੀ। ਤਾਂ ਹਿਮਾਚਲ ਦੇ ਵਿੱਚ ਵੀ ਜਿਹੜਾ ਕਿ ਬਾਰਿਸ਼ ਹਾਲਾਂਕਿ ਇੱਥੇ ਤਾਂ ਰੁਕ ਚੁੱਕੀ ਹੈ, ਪਰ ਹਿਮਾਚਲ ਬਾਰਿਸ਼ ਹੱਲੇ ਵੀ ਤੇਜ਼ੀ ਦੇ ਨਾਲ ਪੈ ਰਹੀ ਹੈ, ਤੇ ਜਿਸ ਕਰਕੇ ਚੋਅ ਦੇ ਵਿੱਚ ਵੀ ਪਾਣੀ ਆਇਆ ਹੋਇਆ ਹੈ। ਤਾਂ ਤਸਵੀਰਾਂ ਤੁਹਾਨੂੰ ਫੇਰ ਜਿਹੜੀਆਂ ਕਿ LIVE ਦਿਖਾ ਰਹੇ ਪਏ ਆ।
ਤਾਂ ਤਸਵੀਰਾਂ ਫੇਰ ਇੱਕ ਵਾਰੀ ਤੁਹਾਨੂੰ LIVE ਦਿਖਾ ਰਹੇ ਪਏ ਆ ਕਿਸ ਤਰ੍ਹਾਂ ਦੇ ਨਾਲ ਟਰੱਕ ਤੁਸੀਂ ਦੇਖਦੇ ਹੋ, ਪਾਣੀ ਇੱਕਦਮ ਲੋਕਾਂ ਦੇ ਦੱਸਣ ਮੁਤਾਬਿਕ ਆ ਜਾਂਦਾ ਹੈ। ਤਾਂ ਟਰੱਕ ਜਿਹੜਾ ਕਿ ਟਰੱਕ ਡਰਾਈਵਰ ਹੁੰਦਾ ਹੈ, ਉਹ ਤਾਂ ਆਪਣੀ ਸੇਫਟੀ ਜਿਹੜੀ ਕਿ ਸੇਫਟੀ ਦੇ ਨਾਲ ਇੱਧਰੋਂ ਨਿਕਲ ਜਾਂਦੇ ਨੇ, ਪਰ ਟਰੱਕ ਪਾਣੀ ਦੇ ਬਹਾਵ ਦੇ ਨਾਲ ਜਿਹੜਾ ਕਿ ਰੋਡ ਤੋਂ ਆਫ ਬੈਲੈਂਸ ਹੋ ਕੇ ਇੱਧਰ ਨੂੰ ਜਿਹੜਾ ਕਿ ਆਇਆ ਹੋਇਆ ਹੈ। ਤਾਂ ਜੇਕਰ ਪਾਣੀ ਸ਼ਾਇਦ ਹੋਰ ਤੇਜ਼ ਆ ਜਾਵੇ ਜਾਂ ਇੱਕਦਮ ਪਿੱਛੋਂ ਤੇਜ਼ ਪਾਣੀ ਜਿਹੜਾ ਕਿ ਛੱਡ ਦਿੱਤਾ ਜਾਵੇ, ਤਾਂ ਇਹ ਟਰੱਕ ਜਿਹੜਾ ਕਿ ਰੁੜ ਵੀ ਸਕਦਾ। ਤੇ ਦੂਜੇ ਪਾਸੇ ਲੋਕਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਲੋਕ ਕਿਨਾਰਿਆਂ ਦੇ ਉੱਤੇ ਰੋਡਾਂ ਦੇ ਮੌਜੂਦ ਨੇ। ਇੱਕ ਅੱਧੇ ਜਾਂ ਕੋਈ ਦੋ ਚਾਰ ਲੋਕ ਨੇ ਜਿਹੜੇ ਕਿ ਮੂਰਖਤਾ ਭਰੀ ਗੱਲਬਾਤ ਕਰ ਰਹੇ ਨੇ, ਉਹਨਾਂ ਵੱਲੋਂ ਇਹਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਟਰੱਕ ਜੇਕਰ ਰੁੜ ਸਕਦਾ ਹੈ ਤਾਂ ਆਮ ਲੋਕ ਨੇ ਜਿਹੜੇ, ਉਹਨਾਂ ਦਾ ਕਿੰਨਾ ਕੁ ਭਾਰ ਹੈ ਇਸ ਟਰੱਕ ਦੇ ਮੂਹਰੇ? ਮੈਨੂੰ ਤਾਂ ਲੱਗਦਾ ਦੋ ਟਾਇਰ ਜੇ ਟਰੱਕ ਦੇ ਮਿਲਾ ਲਏ ਜਾਣ ਤਾਂ ਇੱਕ ਬੰਦੇ ਦਾ ਜਿਹੜਾ ਕਿ ਨਾਰਮਲ ਜਿਹਾ ਉਨਾ ਕੁ ਭਾਰ ਹੋਵੇਗਾ। ਫੇਰ ਵੀ ਜਿਹੜੀਆਂ ਕਿ ਰਿਸਕ ਭਰੀਆਂ ਜਿਹੜੀਆਂ ਕਿ ਐਕਟੀਵਿਟੀਆਂ ਲੋਕਾਂ ਦੇ ਵੱਲੋਂ ਕਿਉਂ ਕੀਤੀਆਂ ਜਾਂਦੀਆਂ ਨੇ ਬਾਰ-ਬਾਰ? ਹਾਲਾਂਕਿ ਅਦਾਰਾ HOSHIARPUR NEWS ਦੇ ਵੱਲੋਂ ਵੀ ਕਈ ਵਾਰ ਇਹ ਖਬਰ ਪ੍ਰਕਾਸ਼ਿਤ ਕੀਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਬਾਰ-ਬਾਰ ਜਿਹੜਾ ਕਿ ਲੋਕਾਂ ਨੂੰ ਸਮਝਾਉਂਦਾ ਰਹਿੰਦਾ ਹੈ ਕਿ ਇਹਨੂੰ ਜਿਹੜਾ ਉਹ ਜਦੋਂ ਵੀ ਇੱਥੇ ਪਾਣੀ ਆਂਦਾ ਹੈ, ਉਸ ਨੂੰ ਪਾਰ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕਿ ਨਾ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਕਿ ਖਤਰਾ ਇਸ ਦੇ ਨਾਲ ਜਾਨ ਮਾਲ ਦਾ ਨੁਕਸਾਨ ਹੋਣ ਦਾ ਖਤਰਾ ਰਹਿੰਦਾ ਹੈ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਟਰੱਕ ਹੈ ਜਿਹੜਾ ਕਿ ਵਿੱਚ ਪਾਣੀ ਦੇ ਫਸਿਆ ਹੋਇਆ ਹੈ। ਟਰੱਕ ਇਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ, ਡਰਾਈਵਰ ਸੀ ਜਿਹੜਾ ਉਹ ਬਿਲਕੁਲ ਸੇਫ ਹੈ, ਪਰੰਤੂ ਟਰੱਕ ਜਿਹੜਾ ਕਿ ਕਿਉਂ ਬਾਰ-ਬਾਰ ਅਜਿਹੀਆਂ ਜਿਹੜੀਆਂ ਕਿ ਕੋਸ਼ਿਸ਼ਾਂ ਨੇ ਲੋਕਾਂ ਵੱਲੋਂ ਆਪਣਾ ਚੰਦ ਕੁ ਮਿੰਟ, ਮੈਂ ਕਹਾਂਗਾ ਕਿ 2-4 ਮਿੰਟ ਦਾ ਸਮਾਂ ਬਚਾਉਣ ਦੇ ਲਈ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਜਾਂਦਾ ਹੈ। ਤਾਂ ਉਧਰਲੇ ਪਾਸੇ ਵੀ ਤੁਹਾਨੂੰ ਦਿਖਾ ਦਈਏ ਕਿ ਅੱਗੇ ਉਹ ਪੁਲ ਤੇ ਭੰਗੀ ਪੁਲ ਤੱਕ ਜਿਹੜਾ ਕਿ ਪਾਣੀ ਦਾ ਬਹਾਵ ਜਾ ਰਿਹਾ ਪਿਆ ਹੈ। ਤਾਂ ਇੱਥੇ ਟਰੱਕ ਹਾਦਸਾਗ੍ਰਸਤ ਹੋਇਆ ਪਿਆ ਹੈ। ਹਾਦਸਾਗ੍ਰਸਤ ਵੀ ਕੀ ਭਾਵ ਬਚਾਅ ਹੀ ਹੈ, ਪਰੰਤੂ ਟਰੱਕ ਜਿਹੜਾ ਕਿ ਰੋਡ ਦੇ ਉੱਤੋਂ ਉਧਰ ਨੂੰ ਰੁੜ ਕੇ ਹੋਇਆ ਪਿਆ ਹੈ। ਟਰੱਕ ਬੰਦ ਪੈ ਚੁੱਕਿਆ ਹੈ, ਇੱਥੇ ਕਾਫੀ ਦੇਰ ਹੋ ਗਈ ਹੈ ਇਹਨੂੰ ਖੜੇ। ਤਾਂ ਹੁਣ ਸ਼ਾਇਦ ਪਾਣੀ ਰੁਕਣ ਦਾ ਵੇਟ ਜਿਹੜਾ ਕਿ ਕੀਤਾ ਜਾ ਰਿਹਾ ਹੈ ਤਾਂ ਜੋ ਇਹਨੂੰ ਇੱਥੋਂ ਕੱਢਿਆ ਵੀ ਜਾ ਸਕੇ। ਤਾਂ ਫੇਰ ਮੈਂ ਇੱਕ ਵਾਰੀ ਵਾਰਨ ਕਰ ਦੇਣਾ ਚਾਹੁੰਦਾ ਵਾਂ, ਜੇਕਰ ਥੋੜਾ ਬਹੁਤਾ ਪਾਣੀ ਇੱਥੋਂ ਸਲੋ ਵੀ ਹੁੰਦਾ ਹੈ, ਜੇਕਰ ਪਾਣੀ ਇੱਥੋਂ ਸਲੋ ਵੀ ਥੋੜਾ ਬਹੁਤਾ ਹੁੰਦਾ ਹੈ, ਫੇਰ ਵੀ ਇਸ ਦੇ ਵਿੱਚੋਂ ਗੁਜ਼ਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਮੌਸਮ ਵਿਭਾਗ ਵੱਲੋਂ ਵੀ ਤੁਹਾਡੇ ਫੋਨਾਂ ਦੇ ਉੱਤੇ ਥਰੂ SMS ਜਿਹੜੇ ਕਿ ਮੈਸੇਜ ਆ ਰਹੇ ਹੋਣਗੇ ਕਿ ਪਾਣੀ ਜਿਹੜਾ ਕਿ ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਪੈ ਰਹੀ ਹੈ, ਜਿਸ ਦੇ ਕਰਕੇ ਪਾਣੀ ਜਿਹੜਾ ਕਿ ਪਿੱਛੋਂ ਕਈ ਇਲਾਕਿਆਂ ਦੇ ਵਿੱਚ ਛੱਡਿਆ ਗਿਆ ਹੈ। ਤਾਂ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਵੀ ਪਾਣੀ ਦੀਆਂ ਜਿਹੜੀਆਂ ਕਿ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੱਕ ਗੱਭੇ ਫਸਿਆ ਹੋਇਆ ਹੈ, ਉਧਰਲੇ ਕਿਨਾਰੇ ਤੇ ਲੋਕ ਜਿਹੜੇ ਕਿ ਮੌਜੂਦ ਨੇ, ਇੱਧਰ ਵਾਲੇ ਉਧਰ ਨਹੀਂ ਜਾ ਰਹੇ, ਉਧਰ ਵਾਲੇ ਇੱਧਰ ਨਹੀਂ ਜਾ ਰਹੇ। ਤਾਂ ਇੱਕ ਦੋ ਜਿਹੜੇ ਕਿ ਚੰਦ ਕੁ ਲੋਕ ਨੇ ਜਿਹੜੇ ਇਹਨੂੰ ਪਾਰ ਕਰਕੇ, ਉਹ LIVE 'ਚ ਵੀ ਜ਼ਰੂਰ ਰਿਕਾਰਡ ਹੋਇਆ ਹੈ ਕਿ ਪਾਣੀ ਦਾ ਬਹਾਵ ਤੇਜ਼ ਹੈ, ਇੰਨੇ ਲੋਕੀ ਉੱਥੇ ਖੜੇ ਪਏ ਨੇ, ਪਰ ਇੱਕਾ ਦੁੱਕਾ ਜਿਹੜੇ ਕਿ ਲੋਕ ਨੇ ਉਹ ਇਹਨੂੰ ਵੀ ਪਾਰ ਕਰਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਾਬਿਤ ਕਰਨਾ ਚਾਹੁੰਦੇ ਨੇ, ਕੀ ਆਪਣੇ ਆਪ ਨੂੰ ਸੁਪਰਮੈਨ ਜਾਂ ਸੁਪਰ ਹੀਰੋ ਸਾਬਿਤ ਕਰਨਾ ਚਾਹੁੰਦੇ ਨੇ। ਕਿਉਂ ਜਿਹੜੀਆਂ ਕਿ, ਪਰ ਸਵਾਲ ਇਹੀ ਹੈ ਕਿ ਕਿਉਂ ਜਿਹੜੀਆਂ ਕਿ ਅਜਿਹੀਆਂ ਐਕਟੀਵਿਟੀਆਂ ਕੀਤੀਆਂ ਜਾਂਦੀਆਂ ਨੇ।
ਜਿਸ ਦੇ ਨਾਲ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾਂਦਾ ਹੈ। ਹਰੇਕ ਦੇ ਘਰ ਦੇ ਨੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ ਘਰ। ਹਾਲਾਂਕਿ ਪਾਣੀ ਦੀ ਜੇਕਰ ਮੈਂ ਗੱਲ ਕਰਾਂ ਤਾਂ ਪਾਣੀ ਦਾ ਮੈਂ ਮੰਨ ਵੀ ਲੈਣਾ ਕਿ ਬਹਾਵ ਜਿਹੜਾ ਕਿ ਠੀਕ ਹੈ, ਇਸ ਟਾਈਮ ਥੋੜਾ ਜੈਨੂਅਨ ਹੈ, ਪਰ ਜੇਕਰ ਬੰਦਾ ਕੋਈ ਰੁੜ ਕੇ ਉਧਰ ਪੱਥਰ ਵਗੈਰਾ ਪਏ ਨੇ ਉਹਨਾਂ ਦੇ ਵਿੱਚ ਵੱਜ ਜਾਵੇ ਤਾਂ ਉਸ ਦੀ ਵੀ ਜਿਹੜੀ ਕਿ ਸੱਟ ਚੋਟ ਤਾਂ ਜ਼ਰੂਰ ਲੱਗੇਗੀ। ਤਾਂ ਉਸ ਦਾ ਜਿਹੜਾ ਕਿ ਜ਼ਿੰਮੇਵਾਰ ਵਿਅਕਤੀ ਹੈ ਜਿਹੜਾ ਉਹ ਇੰਡੀਵਿਜੂਅਲੀ ਹੋਵੇਗਾ, ਪਰਸਨਲ ਤੌਰ ਤੇ ਹੋਵੇਗਾ, ਕਿਉਂਕਿ ਬਾਰ-ਬਾਰ ਹੀ ਅਲਰਟ ਜਿਹੜੇ ਕਿ ਜਾਰੀ ਕੀਤੇ ਜਾਂਦੇ ਨੇ ਪ੍ਰਸ਼ਾਸਨ ਦੇ ਵੱਲੋਂ ਵੀ। ਅੱਜ ਵੀ ਫੋਨਾਂ ਦੇ ਉੱਤੇ ਮੈਸੇਜ ਆਏ ਨੇ, ਤਾਂ ਪ੍ਰਸ਼ਾਸਨਿਕ ਅਧਿਕਾਰੀ ਵੀ ਜਦੋਂ ਜਦੋਂ ਇੱਥੇ ਪਹੁੰਚਦੇ ਨੇ, ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਵੀ ਬਾਰ-ਬਾਰ ਲੋਕਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਪਰੰਤੂ ਫੇਰ ਟਰੱਕ ਡਰਾਈਵਰ ਜਿਹੜੇ ਨੇ, ਇਹ ਹੋ ਸਕਦਾ ਹੈ ਕਿ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ ਤਾਂ ਇੱਕਦਮ ਜਿਹੜਾ ਕਿ ਪਾਣੀ ਤੇਜ਼ ਆ ਜਾਂਦਾ ਹੈ ਚੋਅ ਦੇ ਵਿੱਚ, ਤਾਂ ਜੋ ਜਿਹੜਾ ਕਿ ਟਰੱਕ ਹੈ ਉਹ ਆਫ ਬੈਲੈਂਸ ਹੋ ਜਾਂਦਾ ਹੈ, ਰੋਡ ਦੇ ਉੱਤੋਂ ਆਫ ਬੈਲੈਂਸ ਹੋ ਜਾਂਦਾ ਹੈ ਤੇ ਥੱਲੇ ਉਤਰ ਜਾਂਦਾ ਹੈ। ਤਾਂ ਟਰੱਕ ਵੀ ਪਾਣੀ ਦੇ ਬਿਲਕੁਲ ਗੱਭੇ ਫਸਿਆ ਹੋਇਆ ਹੈ, ਜਿਸ ਨੂੰ ਫਿਲਹਾਲ ਤਾਂ ਲੋਕੀ ਵੀ ਨੇ ਜਿਹੜੇ ਉਹਨਾਂ ਵੱਲੋਂ ਵੀ ਕੋਈ ਰੈਸਕਿਊ ਜਾਂ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਜਾ ਰਹੀ, ਕਿਉਂਕਿ ਇਹ ਰਿਸਕੀ ਹੈ, ਜਾਂ ਹੁਣ ਜਦੋਂ ਇਹ ਪਾਣੀ ਰੁਕੇਗਾ ਉਦੋਂ ਹੀ ਜਿਹੜਾ ਕਿ ਇਹ ਟਰੱਕ ਇੱਥੋਂ ਨਿਕਲ ਪਾਵੇਗਾ। ਤਾਂ ਉਧਰਲੇ ਪਾਸੇ ਲੋਕ ਵੀ ਜਿਹੜੇ ਕਿ ਮੌਜੂਦ ਨੇ। ਤਾਂ ਫੇਰ ਇੱਕ ਵਾਰੀ ਅਸੀਂ ਵੀ ਜਿਹੜੀ ਕਿ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਕਰਨਾ ਚਾਹਾਂਗੇ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਫਿਲਹਾਲ ਤਾਂ ਮੌਜੂਦ ਨਹੀਂ ਹੈਗੇ। ਜਿਹੜੇ ਲੋਕ ਵੀ ਸਾਡੀ ਵੀਡੀਓ ਦੇਖ ਰਹੇ ਨੇ ਤਾਂ ਉਹਨਾਂ ਨੂੰ ਵੀ ਇੱਕ ਜ਼ਰੂਰ ਇਹ ਮੈਸੇਜ ਹੈ ਕਿ ਟਰੱਕ ਹੈ ਜੇਕਰ ਇਹ ਹੈਵੀ ਵਹੀਕਲ ਦੇ ਵਿੱਚ ਆਂਦਾ ਹੈ, ਜ਼ਿਆਦਾ ਭਾਰ ਹੁੰਦਾ ਹੈ ਇਸ ਦਾ, ਜੇਕਰ ਇਹ ਇੱਥੋਂ ਆਫ ਬੈਲੈਂਸ ਹੋ ਕੇ ਸੜਕ ਤੋਂ ਥੱਲੇ ਵੱਲ ਨੂੰ ਰੁੜ ਸਕਦਾ ਹੈ ਤਾਂ ਆਪਣੇ ਵੀ ਜਿਹੜੇ ਕਿ ਵਹੀਕਲ ਨੇ ਜਾਂ ਲੋਕ ਨੇ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਵੀ ਕੋਈ ਰਿਸਕ ਨਹੀਂ ਲੈਣਾ ਚਾਹੀਦਾ, ਤਾਂ ਜੋ ਜਿਹੜੇ ਕਿ ਕਿਸੇ ਨੂੰ ਵੀ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ। ਤੇ ਲੋਕਾਂ ਨੂੰ ਅਵੇਅਰ ਅਸੀਂ ਵੀ ਆਪਣੇ ਥਰੂ ਕਰਨਾ ਚਾਹੁੰਦੇ ਹਾਂ ਕਿ ਇਸ ਪਾਣੀ ਨੂੰ ਪਾਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ। ਇਹ ਕਿਸੇ ਨੂੰ ਨਹੀਂ ਪਤਾ ਕਦੋਂ ਕਿਹੜੇ ਲੈਵਲ ਤੇ ਪਾਣੀ ਇੱਧਰ ਨੂੰ ਜਿਹੜਾ ਕਿ ਛੱਡ ਦਿੱਤਾ ਜਾਵੇਗਾ, ਤਾਂ ਜਿਹੜੇ ਲੋਕ ਨੇ ਵਿੱਚ, ਉਹ ਵਿੱਚ ਵੀ ਫਸੇ ਰਹਿ ਸਕਦੇ ਨੇ, ਜਿਵੇਂ ਕਿ ਇਹ ਟਰੱਕ ਵਾਲੇ ਟਰੱਕ ਡਰਾਈਵਰ ਦੇ ਨਾਲ ਹੋਇਆ ਹੈ। ਹਾਲਾਂਕਿ ਉਹ ਸੁਰੱਖਿਅਤ ਹੈ, ਪਰੰਤੂ ਟਰੱਕ ਜਿਹੜਾ ਕਿ ਫਸਿਆ ਹੋਇਆ ਹੈ। ਤਾਂ ਇੱਕ ਅਪੀਲ ਐਂਡ 'ਚ ਦੁਬਾਰਾ ਆਪਾਂ ਕਰਨਾ ਚਾਹਾਂਗੇ ਕਿ ਇਸ ਤਰ੍ਹਾਂ ਦੀਆਂ ਮੂਰਖਤਾ ਭਰੀਆਂ ਹਰਕਤਾਂ ਜਿਹੜੀਆਂ ਕਿ ਨਾ ਕੀਤੀਆਂ ਜਾਣ। ਪਾਣੀ ਤੇਜ਼ ਜਾਂ ਹੌਲੀ ਜੋ ਵੀ ਹੈਗਾ, ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਪਾਣੀ ਹੈ ਜਿਹੜਾ ਬਹਾਵ ਆਪਣਾ ਕਿਸੇ ਨੂੰ ਦੱਸ ਕੇ ਨਹੀਂ ਵਧਾਵੇਗਾ। ਕੈਮਰਾਮੈਨ ਮਨਵੀਰ ਮੇਟੀਆਨਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।